ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan GurmiterSingh। ਆਪਾਂ ਜਦੋਂ ਸਾਊਥ ਵੱਲ ਜਾਂਦੇ ਹਾਂ ਜਾਂ ਉਸ ਏਰੀਏ ਦੇ ਵਿੱਚ ਜਿੱਥੇ ਕੇਲੇ ਵੱਧ ਹੁੰਦੇ ਨੇ, ਤਾਂ ਉਹ ਮੈਨੂੰ ਖੰਨੇ ਕਿਸੇ ਨੇ ਮੰਗੇ ਵੀ ਸਾਨੂੰ ਕੇਲਿਆਂ ਦੇ ਪੱਤੇ ਦਿਓ। ਉਹਨਾਂ ਨੇ ਅੰਨਾਪੂਰਨਾ ਰਸੋਈ ਦੇ ਨਾਂ 'ਤੇ ਆਪਣਾ ਸ਼ੁਰੂ ਕੀਤਾ ਉੱਧਰਲਾ ਭੋਜਨ, ਅਤੇ ਉਹ ਕੇਲਿਆਂ ਦੇ ਪੱਤਿਆਂ ਨੂੰ ਕੱਟ ਕੇ ਨਾ ਇਸ ਤਰ੍ਹਾਂ ਆਪਣੀ ਥਾਲੀ 'ਚ ਰੱਖਦੇ ਨੇ, ਉੱਤੇ ਭੋਜਨ ਰੱਖ ਕੇ ਖਾਂਦੇ ਨੇ, ਅਤੇ ਇਹਦੇ ਨਾਲ ਭੋਜਨ ਦੀ ਐਨਰਜੀ ਆ ਜੋ ਜ਼ਿਆਦਾ ਵੱਧ ਜਾਂਦੀ ਆ। ਜਿੱਕਣ ਆਪਣੇ ਕਈ ਵਾਰੀ ਇਸ ਤਰ੍ਹਾਂ ਦਾ ਹੁੰਦਾ ਵੀ ਜਿਹੜੇ ਬਰਤਨ 'ਚ ਅਸੀਂ ਖਾ ਰਹੇ ਹਾਂ ਵੀ ਉਹ ਸਾਡੀ ਸਿਹਤ ਨੂੰ ਨੁਕਸਾਨ ਤਾਂ ਨਹੀਂ ਕਰੂਗਾ, ਜਾਂ ਉਹ ਮਤਲਬ ਵਧੀਆ ਹੈ ਜਾਂ ਨਹੀਂ, ਕਿਉਂਕਿ ਕਈ ਵਾਰੀ ਜਿਹੜੇ ਭਾਂਡੇ ਨੇ ਅੱਜ ਕੱਲ੍ਹ ਉਹ ਵੀ ਉਸ ਤਰ੍ਹਾਂ ਦੇ ਬਣੇ ਹੋਏ ਨੇ, ਉਹਨਾਂ ਨਾਲ ਧੋਂਦੇ ਨੇ। ਪਰ ਇੱਕ ਨੇਚਰ ਦਾ, ਥਾਲੀ ਵਿੱਚ ਤੁਸੀਂ ਪੱਤਾ ਰੱਖਿਆ, ਉੱਤੇ ਆਪਣਾ ਭੋਜਨ ਰੱਖਿਆ, ਖਾ ਲਿਆ ਅਤੇ ਉਹਨੂੰ ਸਿੱਟਤਾ ਅਤੇ ਇਹਨੇ ਗਲ ਜਾਣਾ, ਮਿੱਟੀ ਬਣ ਜਾਣਾ, ਅਤੇ ਨਾ ਤਾਂ ਪੋਲਿਊਸ਼ਨ ਹੋਇਆ, ਨਾ ਹੀ ਤੁਹਾਨੂੰ ਉਹ ਜਿਹੜਾ ਭਾਂਡਾ ਧੋਣਾ ਉਹ 'ਤੇ ਕੋਈ ਕੈਮੀਕਲ ਲਾਉਣ ਦੀ ਲੋੜ ਆ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਕੁਦਰਤ ਜੋ ਦੇ ਰਹੀ ਆ ਉਹਨੂੰ ਸਮਝੀਏ। ਅਤੇ ਪੱਤਿਆਂ ਦੀ ਵਰਤੋਂ ਹੁੰਦੀ ਆ, ਇਹ ਕੇਲਿਆਂ ਦੇ ਤਣੇ ਤੋਂ ਵੀ ਵਰਤੋਂ ਕੀਤੀ ਜਾਵੇ, ਰੱਸੀਆਂ, ਬਹੁਤ ਕੁਝ ਬਣਦਾ, ਮੈਟ ਬਣਦੇ ਨੇ, ਪਰ ਪੰਜਾਬ 'ਚ ਇਸ ਤਰ੍ਹਾਂ ਦੀ ਇੰਡਸਟਰੀ ਨਹੀਂ ਹੈ। ਇਸ ਲਈ ਇਹ ਸਬਜ਼ੀ ਵਾਲਾ ਕੇਲਾ ਸਿਰਫ ਕੇਲਿਆਂ ਦੇ ਰੂਪ 'ਚ ਵਿਕ ਰਿਹਾ, ਅਤੇ ਜਿਹੜੇ ਪੱਤੇ ਨੇ ਇਹ ਪਸ਼ੂ ਚਾਰੇ ਲਈ ਵਰਤ ਲੈਂਦੇ ਹਾਂ। ਸੋ ਇਸ ਤਰ੍ਹਾਂ ਇਹ ਪੱਤੇ ਇੱਕ ਗੁਣਾਂ ਨਾਲ ਭਰਪੂਰ ਪੌਦਾ, ਸੋ ਇਹਨੂੰ ਆਪਾਂ ਸਮਝੀਏ ਅਤੇ ਇਹਨੂੰ ਅਪਣਾਈਏ। ਧੰਨਵਾਦ ਜੀ।